ਹੋ ਗਈ ਯਾਰ ਅੱਜ ਤਾਂ ਨੀਂਦ ਬੜੀ ਘੈਂਟ ਆਈ ਸੀ। ਨੀਰੇ ਵੀ ਲੇਟ ਵਾਲਾ ਹੋ ਗਏ, ਲੇਟ ਨੀਰਾ ਨੂਰਾ ਪਾਈਏ ਤੁਸੀਂ ਮੈਨੂੰ। ਆ ਬੱਚਾ ਘੱਟ ਲੱਗਦਾ ਇੱਕ ਯਾਰ, ਕਿੱਧਰ ਗਿਆ? ਇੱਧਰ ਹੀ ਫਿਰਦਾ ਉਹ ਕਿਤੇ, ਹੋਰ ਤਾਂ ਕਿੱਥੇ ਜਾਣਾ ਉਹਨੇ। ਦੇਖਦੇ ਆ ਇੱਧਰ। ਇੱਥੇ ਵੀ ਨਹੀਂ ਹੈਗਾ ਯਾਰ, ਹੋਰ ਕਿੱਥੇ ਗਿਆ? ਬਾਹਰ ਦੇਖਦੇ ਆ, ਬਾਹਰ ਨਾ ਟੱਪ ਗਿਆ ਹੋਵੇ ਕਿਤੇ। ਗੇਟ ਵੀ ਖੁੱਲ੍ਹਾ ਪਿਆ ਲੱਗਦਾ ਮੈਨੂੰ। ਚੱਲ ਦੇਖਦੇ ਇੱਧਰ। ਇੱਧਰ ਗਿਆ ਨਹੀਂ ਹੋਣਾ ਜਾ ਪਤਾ ਨੀ ਯਾਰ, ਇੱਧਰ ਹੀ ਹੋਊਗਾ ਯਾਰ। ਕਿੱਧਰ ਗਿਆ? ਮੈਨੂੰ ਤਾਂ ਗਾਲਾਂ ਪੈਣਗੀਆਂ, ਮੈਨੂੰ ਤਾਂ ਘਰੇ ਵੀ ਨਹੀਂ ਹੈਗਾ ਯਾਰ। ਓ ਬੱਬੀ ਓਏ।
ਹਾਂ।
ਓਏ ਬੱਕਰਾ ਨਹੀਂ ਦੇਖਿਆ ਯਾਰ ਛੋਟਾ ਆਪਣਾ?
ਨਾ ਯਾਰ।
ਯਾਰ ਪਤਾ ਨਹੀਂ ਕਿੱਧਰ ਗਿਆ, ਗੇਟ ਵੀ ਖੁੱਲ੍ਹਾ ਪਿਆ ਸੀਗਾ ਯਾਰ।
ਇੱਥੇ ਯਾਰ ਬਾਬੇ ਜੀ ਆਏ ਸੀ।
ਬਾਬੇ ਜੀ ਆਏ ਸੀਗੇ?
ਹਾਂ।
ਅਹ ਕਿੱਧਰ ਗਏ ਆ ਉਹ?
ਇੱਧਰ ਗਏ ਮੈਨੂੰ ਲੱਗਦਾ।
ਚੱਲ ਇੱਧਰ ਦੇਖਦੇ ਆ, ਕਈ ਵਾਰ ਇੱਧਰ ਉੱਧਰ ਨਾ ਵਗ ਗਏ ਲੈ ਲੂ ਕਿਤੇ ਨਹੀਂ ਗਏ ਯਾਰ
ਉਹ ਮੈਥੋਂ ਵੀ ਲੈ ਗਏ ਯਾਰ। ਮੈਥੋਂ ਇਕੱਤੀ ਸੌ ਉਹਨੇ ਇੱਕੀ ਸੌ ਰੁਪਇਆ ਲੈ ਗਏ ਯਾਰ ਉਹ।
ਫੇਰ ਕਿਤੇ ਊਂ ਹੀ ਨਾ ਠੱਗ ਕੇ ਲੈ ਗਏ ਹੋਣ ਯਾਰ ਤੈਨੂੰ।
ਭਾਲ ਲੈਂਦੇ ਆ ਫਿਰ।
ਚੱਲ ਮੈਨੂੰ ਨਾ ਬੱਕਰਾ ਵੀ ਨਾਲ ਇੱਥੇ ਪੁੱਛਦੇ ਆ ਯਾਰ ਕਿਸੇ ਨੂੰ, ਆਹ ਦੁਕਾਨ ਵਾਲੇ ਬਾਈ ਨੂੰ। ਆ ਜਾ ਛੇਤੀ ਆ ਜਾ।
ਯਾਰ ਆਪਾਂ ਭਾਲ ਲੈਂਦੇ ਆ, ਤੇਰਾ ਬੱਕਰੀ ਆ।
ਹੋਰ ਬੱਕਰਾ ਸੀ ਯਾਰ, ਮੈਂ ਤਾਂ ਘਰੇ ਗਾਲਾਂ ਪੈਣਗੀਆਂ ਯਾਰ।
ਉਹ ਮੇਰਾ ਮੇਰਾ ਤਾਂ ਇੱਕੀ ਸੌ ਰੁਪਇਆ ਲੈ ਗਏ ਯਾਰ ਮੈਨੂੰ ਪੁੱਛ ਲੈਂਦੇ।
ਪਤਾ ਨਹੀਂ ਕਿੱਧਰ ਗਿਆ ਆ। ਬਾਈ ਨੂੰ ਪੁੱਛ ਲੈਣੇ ਇੱਥੇ। ਕਿਵੇਂ ਬਾਈ, ਇੱਥੇ ਬੱਕਰਾ ਤਾਂ ਨਹੀਂ ਦੇਖਿਆ ਯਾਰ ਆਪਣਾ ਛੋਟਾ ਸੀਗਾ ਯਾਰ, ਇੱਧਰ ਲੰਘਿਆ ਹੋਇਆ?
ਆਏ ਨੂੰ ਲੈ ਕੇ ਟੱਪੇ ਨੇ ਭਾਈ।
ਕੌਣ ਸੀਗਾ ਜੀ?
ਦੋ ਜੀ ਬਾਬੇ ਸੀਗੇ।
ਅੱਛਾ, ਫਿਰ ਤਾਂ ਉਹੀ ਆ ਬਾਬੇ ਜਿਹੜੇ ਤੂੰ ਗੱਲ ਕਰਦਾ ਸੀਗਾ। ਚੱਲ ਫਿਰ ਲੰਘ ਲੁੰਘ ਨਾ ਜਾਣ, ਆਪਾਂ ਛੇਤੀ ਫੜ ਲਈਏ ਉਹਨਾਂ ਨੂੰ ਜਾ ਕੇ।
ਹਾਂ, ਫਿਰ ਉਹੀ ਗੱਲ।
ਆ ਜਾ ਕਿਤੇ ਟੱਪ ਟੁੱਪ ਨਾ ਜਾਣ ਉਹ।
ਚੱਲ ਫਿਰ ਚੱਲੀ ਫਿਰ।
ਬੜਾ ਪੰਗਾ ਹੋਇਆ ਯਾਰ, ਇਹ ਠੱਗ ਬੰਦੇ ਵਾਲੇ ਅਹ ਟੱਕ- ਫਿਰਦੇ ਆ ਯਾਰ, ਹੈਨਾ?
ਬਾਹਲੇ ਆ ਯਾਰ। ਮੈਥੋਂ ਤਾਂ ਆਪ ਇੱਕੀ ਸੌ ਰੁਪਇਆ ਲੈ ਗਏ ਉਹ।
ਚੱਲ।
ਕਿਉਂ ਨਾਥਾ ਦੇਂਗਾ ਚਿਕਨ ਚਿੱਲੀ?
ਚਿਕਨ ਚਿੱਲੀ ਲੈ ਲਈਏ, ਬੋਤਲ ਆ ਗਏ ਤੇਰੇ ਕੋਲ ਵੀ।
ਨਾਥਾ ਬੜਾ ਟਾਈਮ ਹੋ ਗਿਆ ਸੌਂਫੀਆ ਮਾਲਟਾ ਪੀਂਦਿਆਂ ਨੂੰ, ਅੱਜ ਤਾਂ ਕੋਈ ਤਕੜੀ ਪੀ ਲੈ।
ਕੋਈ ਗੱਲ ਨਹੀਂ, ਦੇਖਦੇ ਆ।
ਆ ਚੱਲੀ। ਫੋਨ ਲਾ ਕੇ ਪੁੱਛ ਲੈ ਕਿਸੇ ਨੂੰ।
ਫੋਨ ਲਾ ਕੇ ਦੇਖਦੇ ਆਂ। ਚੱਲ ਦੇਖਦੇ ਉਧਰਲੇ ਵੀਡੀਓ ਚ ਪੁੱਛਦੇ। ਹੈਲੋ, ਕਿਵੇਂ ਵਿੱਕੀ? ਆਪਣਾ ਯਾਰ ਇੱਧਰ ਕੋਈ ਨਾਸ਼ਤਾ ਨਹੀਂ ਦੇਖਿਆ ਯਾਰ ਦੋ, ਤੇ ਆਪਣਾ ਯਾਰ ਬੱਕਰਾ ਚੋਰੀ ਹੋ ਗਿਆ ਸੀਗਾ, ਤੇ ਉਹ ਦੇਖਿਆ ਜੇ ਇੱਕ ਅੱਧੇ ਨੂੰ ਇੱਥੇ ਤੇ ਮਾੜਾ
ਆ ਬਾਈ ਨੂੰ ਪੁੱਛ ਲੈ। ਬਾਈ ਯਾਰ
ਹੋਰ ਬਾਈ?
ਗੌਰ ਰੱਖੀ ਚੰਗਾ।
ਠੀਕ ਹੈ।
ਤੇ
ਨਾ ਤਾਂ ਨਹੀਂ ਦੇਖੀ ਯਾਰ।
ਨਾਥ ਯਾਰ ਕੀ ਗ- ਕੀ ਗੱਲ ਹੋ ਗਈ ਪਹਿਲਾਂ ਗੱਲ ਦੱਸੋ।
ਬੱਕਰਾ ਚੋਰੀ ਹੋ ਗਿਆ ਸੀ ਯਾਰ।
ਬੱਕਰਾ ਚੋਰੀ ਹੋ ਗਿਆ।
ਕਿੱਦੇ?
ਅੱਜ।
ਅੱਜ ਯਾਰ?
ਹਾਂ।
ਕਹੇ ਜੇ ਸੀਗੇ ਬੰਦੇ ਉਹ?
ਉਦੋਂ ਉਹ ਆਪਣੇ ਪਹਿਰਾਵਾ ਪਾਏ ਸੀ ਜੋਗੀਆਂ ਯਾਰ।
ਇੱਕ।
ਅੱਛਾ।
ਹਾਂ, ਦੋ ਆ।
ਇੱਕ ਦੇ ਇੱਕ ਤਾਂ ਮੋਨਾ ਜਿਹਾ ਹੋਊਗਾ।
ਹਾਂ।
ਇੱਕ ਦੇ ਮਾੜੀ ਮਾੜੀ ਦਾੜੀ ਆ।
ਹਾਂ, ਇੱਕ ਝੋ ਝੋ ਝੋਲਾ ਜਿਹਾ ਵੀ ਪਾਇਆ ਸੀ ਉਹਨਾਂ ਦੇ ਇੱਕ।
ਅੱਛਾ।
ਹਾਂ।
ਉਹ ਯਾਰ ਮੇਰੀ ਵੀ ਪੰਦਰਾਂ ਹਜ਼ਾਰ ਵਾਲੀ ਬੋਤਲ ਲੈ ਕੇ ਚੱਕ ਕੇ ਉਹਦੇ ਯਾਰ।
ਇਹਦਾ ਬਾਈ ਦਾ ਯਾਰ ਇੱਕੀ ਸੌ ਲੈ ਗਏ ਤੋਂ, ਇਹਦਾ ਇੱਕੀ ਸੌ ਲੈ ਗਏ।
ਹਾਂ, ਮੇਰੇ ਤੋਂ ਇੱਕੀ ਸੌ ਰੁਪਏ ਲੈ ਗਏ ਯਾਰ।
ਫਿਰ ਦੇਖਿਆ ਇੱਧਰ ਦੇਖ ਕੇ ਆਏ ਕਿਤੇ?
ਇੱਧਰ ਤਾਂ ਸਾਰਾ ਪਿੰਡ ਭਾਲ ਹੈ, ਉੱਧਰ ਵੀ ਪੁੱਛ ਲੈ ਫੋਨ ਫੋਨ ਲਾ ਕੇ, ਤੇ
ਇੱਧਰ ਦੇਖ ਕੇ ਸਾਰੇ।
ਚੱਲ ਫਿਰ ਆਪਾਂ ਐਂ ਕਰਦੇ ਆ, ਫਿਰ
ਇੱਧਰ ਉੱਧਰ ਦੇਖ ਲੈਨੇ ਯਾਰ।
ਇੱਧਰ ਜਾ ਆਏ ਬੜਾ।
ਇੱਧਰ ਆ ਜਾ ਵੀ ਫਿਰ, ਛੇਤੀ ਆ ਜਾ।
ਆਪਾਂ ਇੱਧਰ ਦੇਖਦੇ ਹਾਂ। ਚੱਲ ਉੱਥੇ ਦੇਖਦੇ ਆ ਯਾਰ, ਕਈ ਵਾਰੀ ਉੱਥੇ ਬੈਠੇ ਹੁੰਦੇ ਆ, ਤੇ ਦੇਖਦੇ ਆ ਉਹਨਾਂ ਨਾਲ ਕਰਦੇ ਆ।
ਹਾਂ, ਫਿਰ ਅੱਜ ਤਾਂ ਬਣਾਵਾਂਗੇ ਚੰਗੀ ਤਰ੍ਹਾਂ ਉਹਨਾਂ ਨੂੰ ਜੇ।
ਕਿਆ ਚੰਗੀ ਤਰ੍ਹਾਂ ਮੈਂ ਕਿਹਾ ਪਿੰਡ 'ਚ ਵੜ ਵੜ ਵੀ ਜਾਵੇ ਕੋਈ।
ਹਾਂ, ਕਈ ਨਾ ਕਰ ਗਏ ਇੱਥੇ, ਉਧਰੋਂ ਫੋਨ ਆ ਗਏ ਮੈਨੂੰ।
ਹੂੰ ਉਹ ਮੈਥੋਂ ਚੱਲ ਹੀ ਇਹ ਕੰਮ ਪਿਆ, ਇੱਕ ਤਾਂ ਆਪਾਂ ਤੇ ਯੋਧੀ ਜੰਨੇ ਆ ਇਹਨਾਂ ਦੇ।
ਹਾਂ, ਐ ਤਾਂ ਸਹੀ ਗੱਲ ਆ।
ਮੈਥੋਂ ਇੱਕੀ ਸੌ ਰੁਪਏ ਲੈ ਗਏ।
ਉਹ ਮੇਰੀ ਪੰਦਰਾਂ ਹਜ਼ਾਰ ਵਾਲੀ ਬੋਤਲ ਲੈ ਕੇ ਮੇਰੇ ਭਰਾ ਨੇ ਬਾਹਰੋਂ ਭੇਜੀ ਸੀਗੀ।
ਹਜੇ ਘਰੇ ਗਾਲਾਂ ਪੈਣਗੀਆਂ, ਆਖਣਗੇ ਬੱਕਰਾ ਕਿ ਤੂੰ ਘਰੇ ਸੁੱਤਾ ਪਿਆ ਸੀਗਾ ਹੈਂ।
ਹੋਰ
ਕਿਹੜੀ ਪੀਵਾਂਗੇ? ਸੌਂਫੀਆ ਮਾਲਟਾ ਪੀਂਦਿਆਂ ਨੂੰ ਤਾਂ ਬੜਾ ਟਾਈਮ ਹੋ ਗਿਆ ਨਾਥਾ। ਕਿਹੜੀ ਪੀਏਂਗਾ ਅੱਜ ਦੱਸ?
ਉਹੀ ਪੀਵਾਂਗੇ।
ਉਹੀ ਕਿਹੜੀ?
ਲੱਗਦਾ ਬਲੈਂਡਰ ਤੇ ਲਾਵੇਂਗੇ ਨੀ ਗੱਲਾਂ ਹੋਰ ਹੋਰ ਕਰਦੀ।
ਮੁੰਡੇ ਦਾ ਦਿਲ ਟੁੱਟਿਆ ਬ੍ਰੈਂਡਰ ਦੀ ਬੋਤਲ ਦੇ।
ਠੀਕ ਆ, ਗੱਲ ਕਰੀ ਮੇਰੀ, ਆ ਗੱਲ ਕਰੀ।
ਲੈ ਨਾਥਾ ਆ ਜਾ, ਬਣ ਜਾਣਾ ਕੰਮ ਅੱਜ।
ਆ ਗਈ ਨਾਥਾ, ਚੱਲਦੇ ਆ। ਨਾਥਾ, ਅੱਜ ਤਾਂ ਬਲੈਂਡਰ ਪੀਵਾਂਗੇ।
ਬੜਾ ਟਾਈਮ ਹੋ ਗਿਆ ਪੀਤੀ ਨਹੀਂ, ਦੇਖ ਲਾਂਗੇ ਅੱਜ ਇਹ ਵੀ ਕਿਵੇਂ ਜੇ ਪੀ ਲਾਂ।
ਮੈਂ ਤਾਂ ਬੜਾ ਜੀ ਕਰਦਾ ਸੀ ਇਹਨੂੰ ਪੀਣ ਨੂੰ, ਅੱਜ ਇਹ ਵੀ ਪੀ ਲਾਂਗੇ।
ਦੇਖਣ ਚ ਤਾਂ ਐ ਲੱਗਦਾ ਵੀ ਬੜੀ ਚੰਗੀ ਹੁੰਦੀ ਆ ਲਾਲ ਜੀ।
ਇਹ ਰਿਚ ਲੋਕ ਪੀਂਦੇ ਨੇ ਇਹਨੂੰ, ਆਪਾਂ ਨਹੀਂ, ਰਿਚ ਲੋਕ ਪੀਂਦੇ ਨੇ।
ਚੱਲ ਅੱਜ ਤਾਂ ਆਪਾਂ ਵੀ ਰਿਚਾਂ ਬੜੇ ਅਮੀਰ ਆ ਅੱਜ, ਵਧੀਆ ਗਿੱਦੜ ਸਿੰਗੀਆਂ ਲੱਗੀਆਂ ਅੱਜ ਤਾਂ।
ਇੱਕ ਤਾਂ ਮੇਮਣਾ ਆਪਾਂ ਨੂੰ ਨ- ਲੈ ਗਿਆ ਪੈਸੇ ਬਹੁਤ।
ਉਹ ਬੱਚੇ ਨੇ ਇੱਕੀ ਸੌ ਰੁਪਇਆ ਬੜਾ ਖੁਸ਼ ਹੋ ਕੇ ਦਿੱਤਾ ਆਪਾਂ ਨੂੰ ਅੱਜ।
ਇੱਕੀ ਸੌ ਦੇ ਵਿੱਚ ਤੇ ਇੱਕ ਮੇਮਣਾ ਆਪਣਾ।
ਉਰੇ ਬਹਿ ਜਾ ਨਾਥਾ, ਬੜੀ ਦੂਰ ਜਾਈਦਾ ਨੀ, ਮੇਰਾ ਦਿਲ ਕੱਟਦਾ ਦੇਖ ਕੇ ਬਰੈਂਡਰ ਨੂੰ।
ਆਏ ਨਾਥਾ,
ਹਾਏ ਹਾਏ, ਬਰੈਂਡਰ ਬੜੀ ਚੰਗੀ ਸੀ।
ਇੱਕ ਤਾਂ ਨਾਥਾ ਆਪਣਾ ਮੇਮਣਾ ਕਿੰਨੇ ਦਾ ਵਿਕਿਆ ਉਹ ਦੇਖ ਪਹਿਲਾਂ।
ਮਨਾ ਤਾਂ ਆਪਣਾ ਪੱਚੀ ਕੁ ਸੌ ਦੀ ਵਿਕਿਆ, ਛੋਟਾ ਸੀ ਨਾਥਾ।
ਪੱਚੀ ਸੌ ਦਾ ਉਹ, ਤੇ ਇੱਕ ਆਪਣੇ ਕਿੰਨੇ ਲੈਤੇ? ਇੱਕੀ ਸੌ ਤੋਂ ਲੈਤੇ ਸੀ।
ਇੱਕੀ ਸੌ ਨਾਥਾ ਉਹ ਤੋਂ ਲੈਤਾ ਸੀ।
ਹਿਸਾਬ ਲਾ ਆਪਣਾ ਕੱਲੇ ਕੱਲੇ ਪੈਸੇ ਦਾ, ਫਿਰ ਬੋਤਲ ਦਾ ਵੀ ਕੱਢ ਕੇ ਆਪਾਂ ਸਾਰਾ ਦੇਖਣਾ ਕਿੰਨਾ ਬਣਿਆ ਅੱਜ ਆਪਾਂ ਨੂੰ।
ਫਿਰ ਲੈ ਨਾਥਾ, ਫਿਰ ਹੁਣ ਆਪਾਂ ਪੀ ਲੈਣਾ ਕਿ ਅੱਗੇ ਜਾ ਕੇ ਪੇਗ ਲਾਉਣਾ? ਮੈਂ ਕਹਿਣਾ ਠੰਡ ਜੀ ਆ, ਬਰੈਂਡਰ ਦੇਖ ਕੇ ਦਿਲ ਬੜਾ ਕਰਦਾ।
ਨਾ, ਠੰਡ ਜੇ ਨਾਥਾ, ਜਾਣਾ ਦਾ ਆਪਾਂ ਨੂੰ ਜਾਣਾ ਤਾਂ ਬਹੁਤ ਅੱਗੇ ਵੱਲ ਆ, ਫਿਰ ਆਪਾਂ ਇੱਥੋਂ ਹੀ ਲਾ ਕੇ ਚੱਲਾਂਗੇ, ਫੇਰ ਗੱਲ ਬਣਨੀ ਆ ਆਪਣੀ।
ਚੱਲ ਦੇਖਦੇ ਆ ਨਾਥਾ, ਫਿਰ ਉਰੇ ਲਾ ਲੈਨੇ ਆ ਘੁੱਟ ਘੁੱਟ,
ਉਰੇ ਲਾ ਲਾਂਗੇ ਘੁੱਟ ਘੁੱਟ ਤੇ ਬਾਕੀ ਫਿਰ ਆਪਾਂ ਅੱਗੇ ਜਾ ਕੇ ਪੀਵਾਂਗੇ।
ਅੱਗੇ ਜਾ ਕੇ ਪੀ ਲਾਂਗੇ।
ਕਿਉਂ ਇੰਨਾ ਕਿੱਥੇ ਜਾਣਾ ਐ ਤਾਂ
ਠੀਕ ਹੈ ਨਾਥਾ, ਲਾ।
ਇੱਥੇ ਇੱਥੇ ਪੁੱਛਣ ਦੇ, ਖੜ ਜਾ।
ਕੀ, ਇੱਥੇ ਪੁੱਛ ਲੈਨੇ ਮਾੜਾ ਜਿਹਾ।
ਹੋਰ ਕਿਵੇਂ ਆ ਚਾਚਾ? ਠੀਕ ਆ ਜੀ, ਠੀਕ ਆ, ਤੁਸੀਂ ਦੱਸੋ। ਇੱਥੇ ਯਾਰ ਬੰਦੇ ਤਾਂ ਨਹੀਂ ਆਏ ਕੋਈ ਯਾਰ ਨਾ ਹੋਣ ਆਏ ਸੀਗੇ ਜੀ। ਕਿੱਧਰ ਟੱਪ ਗਏ? ਅੰਗਰੇਜ਼ੀ ਦੀ ਬੋਤਲ ਲੈ ਕੇ ਹੁਣੀ ਇੱਧਰ ਗਿਆ ਜੀ ਵਾਲੇ। ਠੀਕ।
ਇੱਧਰ ਹੁਣੀ ਗਏ ਹੋਣੇ, ਦੇਖ ਲੈਨੇ ਆ, ਫੜ ਲਾਂਗੇ।
ਨਾਥਾ ਚ-
ਚੱਲ ਨਾਥਾ, ਫਿਰ ਲਾਈਏ ਪੇਗ ਪੂਗ।
ਨਾਥਾ ਉਹੀ ਲਾਏ ਤੇ ਜਿੰਨਾ ਦਾ ਆਪਾਂ ਸਮਾਨ ਚੱਕਿਆ ਹੈਗਾ ਇਹ।
ਆ ਨਹੀਂ ਬੱਚੇ ਯਾਰ, ਮੈਨੂੰ ਤਾਂ ਉਹੀ ਲੱਗਦੇ ਨੇ ਓਏ।
ਉਹੀ ਹੈ,
ਇਹਨਾਂ ਦਾ
ਹੈਂ?
ਉਹੀ ਹੈ।
ਮੇਮਣਾ ਲਿਆਂਦਾ ਮੈਨੂੰ ਲੱਗਦਾ ਵੀ।
ਫੜੋ ਇਹਨਾਂ ਨੂੰ, ਫੜ ਫੜੋ ਫੜੋ।
ਭੱਜ ਲਾ ਨਾਥਾ, ਭੱਜ ਲਾ।
ਕਿੱਧਰ ਜਾਣਾ ਬਾਬਾ? ਖੜ ਜਾ, ਖੜ ਖੜ ਜਾ। ਫੜ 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 ਇਹਨੂੰ, ਫੜ ਫੜ।
ਫੜ ਫੜ।